ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਹੋ ਗਿਆ ਹੈ ਮਾਰਨਿੰਗ ਦੇ ਸਾਢੇ ਅੱਠ ਤੇ ਆਪਾਂ ਸਵੇਰੇ ਸਵੇਰੇ ਬਣਾਉਣ ਲੱਗੇ ਹਾਂ ਕੜੀ। ਤੇ ਆਪਾਂ ਅੱਜ ਕੜੀ ਬਣਾਵਾਂਗੇ ਬੇਸਣ ਵਾਲੀ ਤੇ ਇਹਦੇ ਵਿੱਚ ਪਾਵਾਂਗੇ ਲੱਸੀ ਤੇ ਆਪਾਂ ਬਣਾਵਾਂਗੇ ਭੂਖਾਂ ਵਾਲੀ। ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਿਹਨੇ ਇੱਕ ਵਾਰ ਵੀ ਖਾ ਲਈ ਨਾ, ਉਹਦਾ ਵਾਰ-ਵਾਰ ਦਿਲ ਕਰੂਗਾ ਵੀ ਅਸੀਂ ਭੂਖਾਂ ਵਾਲੀ ਨਾ ਕੜੀ ਬਣਾ ਕੇ ਜ਼ਰੂਰ ਖਾਈਏ। ਚਲੋ ਜੀ, ਇੱਧਰ ਆਪਾਂ ਨੇ ਡੱਬਾ ਧਰ ਦਿੱਤਾ, ਇਹਦੇ ਵਿੱਚ ਪਾ ਦਿੱਤਾ ਆਪਾਂ ਨੇ ਸਰੋਂ ਦਾ ਤੇਲ। ਦੇਖੋ ਜੀ, ਸਾਡੇ ਨਾ ਖੇਤ ਦੇ ਵਿੱਚ ਨਾ ਹਰੇ ਪਿਆਜ਼ ਲੱਗੇ ਹੋਏ ਨੇ, ਇਹਨਾਂ ਦੇ ਨਾ ਉੱਪਰ ਉੱਪਰ ਤੇ ਨਾ ਆਪਾਂ ਨੇ ਭੂਖਾਂ ਇਸ ਤਰ੍ਹਾਂ ਨਾ ਕੱਟ ਕੇ ਲਿਆਂਦੀਆਂ ਨੇ। ਇਹ ਮੈਂ ਨਾ ਦੋ ਤਿੰਨ ਪਾਣੀਆਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਈਆਂ ਏ। ਦੇਖੋ ਜੀ, ਜੇ ਇਹ ਭੂਖਾਂ ਵਾਲੀ ਭੂਖਾਂ ਪਾ ਕੇ ਨਾ ਕੜੀ ਬਣਾਵੇ ਨਾ, ਤੇ ਦੇਖੋ ਜੀ ਬਹੁਤ ਜ਼ਿਆਦਾ ਨਾ ਟੇਸਟੀ ਲੱਗੂਗੀ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਭੂਖਾਂ ਵਾਲੀ ਕੜੀ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਇਹਨੂੰ ਇਸ ਤਰ੍ਹਾਂ ਇੱਕ ਪਾਸੇ ਰੱਖ ਦਿੰਨੇ ਆ। ਦੇਖੋ, ਆਪਾਂ ਨੇ ਨਾ ਇਹਦੇ ਵਿੱਚ ਨਾ ਦੋ ਵੱਡੇ ਗਲਾਸ ਲੱਤੇ ਆ ਲੱਸੀ ਦੇ। ਇਹ ਖੱਟੀ ਲੱਸੀ ਆ ਤੇ ਗਾੜ੍ਹੀ ਲੱਸੀ ਆਪਣੇ ਘਰ ਦੀ ਆਪਾਂ ਸਵੇਰੇ ਸਵੇਰੇ ਲੱਸੀ ਬਣਾਉਨੇ ਆ। ਤੇ ਆਪਾਂ ਨੇ ਇੱਕ ਕੌਲੀ ਲੱਤੀ ਆ ਬੇਸਣ ਦੀ ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਨੂੰ ਨਾ ਐਡ ਕਰ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਨਾ ਵਿੱਚ ਨਾ ਐਨ ਮਿਕਸ ਕਰ ਲੈਂਦੇ ਇਹਦੇ ਨਾਲ, ਤਾਂ ਕਿ ਨਾ ਕੋਈ ਗੱਠ ਨਾ ਪਵੇ। ਦੇਖੋ ਜੀ, ਹੁਣ ਗਰਮੀ ਦਾ ਨਾ ਮੌਸਮ ਸ਼ੁਰੂ ਹੋ ਗਿਆ ਹੈ। ਹੁਣ ਸਰਦੀਆਂ ਵਾਲੀਆਂ ਸਬਜ਼ੀਆਂ ਤਾਂ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਜਿਵੇਂ ਗਾਜਰ ਗੋਭੀ ਹੋ ਗਈ। ਤੇ ਹੁਣ ਨਾ ਦਾਲਾਂ ਖਾਣ ਨੂੰ ਦਿਲ ਕਰਦਾ, ਜਿਵੇਂ ਕੜੀ ਚਾਵਲ ਬਣਾ ਲਓ। ਤੇ ਅਸੀਂ ਕਿਹਾ ਵੀ ਅੱਜ ਕੜੀ ਬਣਾਉਨੇ ਆ ਲੱਸੀ ਵਾਲੀ ਤੇ ਭੂਖਾਂ ਪਾ ਕੇ, ਤੇ ਨਾਲ ਬਣਾਵਾਂਗੇ ਆਪਾਂ ਬਾਸਮਤੀ ਚਾਵਲ। ਜੇ ਤੁਹਾਡੇ ਘਰ ਲੱਸੀ ਨਹੀਂ ਹੈਗੀ ਨਾ, ਤੁਸੀਂ ਇਮਲੀ ਵੀ ਪਾ ਸਕਦੇ, ਵਿੱਚ ਟਮਾਟਰ ਵੀ ਪਾ ਸਕਦੇ ਆ। ਤੇ ਹੁਣ ਸਾਡੇ ਤਾਂ ਲੱਸੀ ਹੁੰਦੀ ਆ ਤੇ ਅਸੀਂ ਲੱਸੀ ਵਾਲੀ ਕੜੀ ਪਸੰਦ ਕਰਦੇ ਆ। ਚਲੋ ਜੀ, ਮਿਕਸ ਕਰਨ ਤੋਂ ਬਾਅਦ ਤੇ ਆਪਣਾ ਤੇਲ ਵੀ ਹੁਣ ਹੋ ਗਿਆ ਗਰਮ ਤੇ ਇਹਦੇ ਵਿੱਚ ਆਪਾਂ ਨਾ ਲਸਣ, ਪਿਆਜ਼, ਅਦਰਕ ਕੱਟ ਕੇ ਨਾ ਫੇਰ ਤੜਕਾ ਲਾਵਾਂਗੇ। ਇੱਧਰ ਆਪਾਂ ਨੇ ਨਾ ਇੱਕ ਚਮਚਾ ਲੈ ਲਿਆ ਸਾਬਤ ਧਨੀਏ ਦਾ, ਇਹਨੂੰ ਆਪਾਂ ਨੇ ਨਾ ਡੈੜਾ ਜਿਹਾ ਕਰ ਲਿਆ ਤੇ ਹੁਣ ਆਪਾਂ ਇਹ ਵੀ ਵਿੱਚ ਪਾ ਦੇਵਾਂਗੇ। ਇੱਧਰ ਆਪਾਂ ਨੇ ਇੱਕ ਚਮਚਾ ਲੱਤਾ ਜੀਰੇ ਦਾ, ਇਹ ਵੀ ਵਿੱਚ ਪਾ ਦੇਵਾਂਗੇ। ਤੇ ਹੁਣ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਨਾ, ਜਿੰਨਾ ਚਿਰ ਆਪਣੇ ਨਾ ਪਿਆਜ਼ ਗੋਲਡ ਬਰਾਊਨ ਨਹੀਂ ਨਾ ਹੁੰਦੇ ਹੈਗੇ, ਤੇ ਆਪਾਂ ਹੁਣ ਨਾ ਜਿਹੜੇ ਭੂਖਾਂ ਹੈ ਉਹਨਾਂ ਨੂੰ ਲੰਬੀਆਂ ਲੰਬੀਆਂ ਕੱਟ ਲਵਾਂਗੇ। ਚਾਕੂ ਲਿਆਵਾਂ। ਦੇਖੋ ਜੀ, ਜਿਹੜੇ ਮੂਹਰੇ ਤੇ ਨਾ ਇਸ ਤਰ੍ਹਾਂ ਸੁੱਕੀਆਂ ਜਿਹੀਆਂ ਹੈਗੀਆਂ ਨਾ, ਇਹਨਾਂ ਨੂੰ ਤੁਸੀਂ ਨਾ ਕੱਟ ਦਿਓ ਤੇ ਵਧੀਆ ਵਧੀਆ ਭੂਖਾਂ ਪਾ ਲਿਓ। ਦੇਖੋ, ਨਰਮ ਨਰਮ ਭੂਖਾਂ ਨੇ, ਕੋਈ ਪੀਸ ਵੱਡੇ ਛੋਟੇ ਨਹੀਂ ਕਰਨੇ ਹੈਗੇ। ਬਸ ਇਸ ਤਰ੍ਹਾਂ ਦੇ ਨਾ ਕੱਟ ਕੇ ਨਾ ਤੁਸੀਂ ਨਾ ਜਦੋਂ ਆਪਾਂ ਨੇ ਸੁੱਕੇ ਮਸਾਲੇ ਪਾਉਣੇ ਆ ਨਾ, ਉਹਦੇ ਵਿੱਚ ਐਡ ਕਰ ਦਿਓ ਤੇ ਦੇਖਿਓ ਫਿਰ ਕੜੀ ਕਿੰਨੀ ਵਧੀਆ ਕੜੀ ਬਣੂਗੀ। ਕੋਈ ਆਏਂ ਨਹੀਂ ਹੈਗਾ ਵੀ ਹਲਵਾਈ ਸਟਾਈਲ ਬਣਾਉਣੀ ਹੈ, ਜਿਸ ਤਰ੍ਹਾਂ ਆਪਣੇ ਨਾ ਘਰ ਦੇ ਵਿੱਚ ਆਪਣੀਆਂ ਮੰਮੀ ਉਹ ਨਹੀਂ ਬਣਾਉਂਦੇ ਹੁੰਦੇ ਤੇ ਦਾਦੀ ਉਹ ਨਹੀਂ, ਉਸ ਤਰੀਕੇ ਨਾਲ ਆਪਾਂ ਕੜੀ ਬਣਾਵਾਂਗੇ।
ਦੇਖੋ ਜੀ, ਆਪਾਂ ਨੇ ਨਾ ਪਿੱਛੇ ਤੇ ਨਾ ਜਿਵੇਂ ਨਾ ਕੈੜੀ ਜਿਹੀ ਭੂੰਖ ਹੁੰਦੀ ਆ ਨਾ, ਉਹਨੂੰ ਇਸ ਤਰ੍ਹਾਂ ਕੱਟ ਦੇਣੀ ਆ ਤੇ ਆਪਾਂ ਨੇ ਨਰਮ ਨਰਮੇ ਭੂੰਖਾਂ ਲੈਣੀਆਂ ਨੇ। ਇਹ ਸਾਡੀ ਮੰਮੀ ਜੀ ਉਹਨੀ ਨਾ ਇਸ ਤਰ੍ਹਾਂ ਹੀ ਬਣਾਉਂਦੇ ਹੁੰਦੇ ਤੇ ਪਿਆ ਪਿਆਜ਼ ਦੀਆਂ ਭੂੰਖਾਂ ਪਾ ਕੇ। ਤੇ ਤੁਸੀਂ ਨਾ ਜਿਹੜੇ ਹਰੇ ਪਿਆਜ਼ ਹੁੰਦੇ ਨਾ, ਉਹਨਾਂ ਦੀ ਵੀ ਕੜ੍ਹੀ ਬਣਾ ਸਕਦੇ ਹੋ। ਦੇਖੋ ਜੀ, ਜੇ ਭੁੰਖਾਂ ਦੀ ਨਾ ਆਪਾਂ ਘਰ ਦੇ ਵਿੱਚ ਨਾ ਪੁਦੀਨੇ ਦੀ ਚਟਣੀ, ਧਨੀਆ ਵਿੱਚ ਮਿਕਸ ਕਰਕੇ ਬਣਾਵੇ ਨਾ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਮਿੱਸੀ ਰੋਟੀ ਨਾਲ। ਜਿਵੇਂ ਹੁਣ ਗਰਮੀਆਂ ਆਉਣ ਵਾਲੀਆਂ ਨਾ, ਇਸ ਤਰ੍ਹਾਂ ਨਾ ਇਹ ਚੀਜ਼ਾਂ ਬਣਾ ਕੇ ਜ਼ਰੂਰ ਖਾਇਆ ਕਰੋ। ਇਹ ਬਹੁਤ ਨਾ ਛੇਤੀ ਨਾਲੇ ਰੋਟੀ ਹਾਜ਼ਮ ਆ ਜਾਂਦੀ ਆ। ਦੇਖੋ ਜੀ, ਇਹਨਾਂ ਦੀ ਖੁਸ਼ਬੂ ਦੇਖੋ ਕਿੰਨੀ ਵਧੀਆ। ਤੇ ਆਪਾਂ ਜਿਹੜੀ ਚਟਨੀ ਬਣਾਉਂਗੇ ਨਾ, ਉਹਦੇ ਵਾਸਤੇ ਥੋੜ੍ਹੀਆਂ ਰੱਖ ਲਵਾਂਗੇ ਤੇ ਆਪਾਂ ਇੰਨੀ ਕੁ ਭੁੰਖਾਂ ਪਾਵਾਂਗੇ ਇਸ ਤਰ੍ਹਾਂ ਨਾ। ਬਹੁਤੇ ਲੰਬੇ ਪੀਸ ਵੀ ਨਹੀਂ ਵਧੀਆ ਲੱਗਦੇ ਹੈਗੇ, ਬਸ ਇੰਨੇ ਕੁ ਪੀਸ ਕੱਟ ਲਓ। ਦੇਖੋ ਜੀ, ਆਪਾਂ ਨੇ ਇਹ ਕੱਟ ਲਏ ਨੇ ਤੇ ਹੁਣ ਆਪਾਂ ਆਪਣੇ ਪਿਆਜ਼ ਦੇਖ ਲਈਏ। ਹੁਣ ਆਪਣੇ ਪਿਆਜ਼ ਨਾ ਚੰਗੀ ਤਰ੍ਹਾਂ ਗੋਲਡ ਬਰਾਊਨ ਹੋ ਗਏ ਨੇ ਤੇ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਦੇ ਹਾਂ। ਤੇ ਹੁਣ ਇਹਨਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਜਿਹੜੀਆਂ ਆਪਾਂ ਨੇ ਹਰੀਆਂ ਭੂੰਖਾਂ ਕੱਟ ਕੇ ਰੱਖੀਆਂ ਹੋਈਆਂ, ਹੁਣ ਇਹ ਵੀ ਵਿੱਚ ਪਾ ਦੇਵਾਂਗੇ। ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਨਾ ਫਿਰ ਆਪਾਂ ਨੇ ਨਾ ਇਹਦੇ ਵਿੱਚ ਨਾ ਗਰਮ ਪਾਣੀ ਐਡ ਕਰ ਦੇਣਾ ਥੋੜ੍ਹਾ ਜਿਹਾ। ਗਰਮ ਪਾਣੀ ਐਡ ਕਰਨ ਤੋਂ ਬਾਅਦ ਨਾ ਜਿਹੜੀ ਆਪਣੇ ਕੋਲ ਲੱਸੀ ਦੇ ਵਿੱਚ ਬੇਸਣ ਘੋਲੇ ਹੋਏ ਤੇ ਹੁਣ ਆਪਾਂ ਉਹ ਵੀ ਵਿੱਚ ਪਾ ਦੇਵਾਂਗੇ। ਹੁਣ ਇਹਨੂੰ ਆਪਾਂ ਨੇ ਨਾ ਚੰਗੀ ਤਰ੍ਹਾਂ ਨਾ ਵਿੱਚ ਕੜਛੀ ਫੇਰ ਦੇਣੀ ਆ, ਤਾਂ ਕਿ ਨਾ ਆਪਣਾ ਜਿਹੜਾ ਇਹ ਬੇਸਣ ਹੈ ਕਿਤੇ ਹੇਠਾਂ ਨਾ ਲੱਗ ਜਾਵੇ। ਦੇਖੋ ਜੀ, ਜੇ ਆਪਾਂ ਨਾ ਤੜਕੇ ਦੇ ਬਾਅਦ ਜਦੋਂ ਆਪਾਂ ਇੱਕ ਲੱਖ ਪਾ ਦਿੰਦੇ ਨਾ, ਫਿਰ ਵਿੱਚ ਨਾ ਹੇਠਾਂ ਫੁੱਟੀਆਂ ਬਣ ਜਾਂਦੀਆਂ। ਇਹ ਗੱਲ ਦਾ ਨਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੋਊਗਾ। ਇਹਦੇ ਵਿੱਚ ਨਾ ਇੱਕ ਗਲਾਸ ਪਹਿਲਾਂ ਗਰਮ ਪਾਣੀ ਦਾ ਪਾਇਆ ਕਰੋ। ਚਲੋ ਜੀ, ਹੁਣ ਆਪਾਂ ਨੇ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਕੜਛੀ ਫੇਰ ਦਿੱਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੜ੍ਹੀ 'ਚ ਗਰਮ ਪਾਣੀ। ਦੇਖੋ ਜੀ, ਇਹ ਨਾ ਜਿੰਨੀ ਵੀ ਕੜ ਕੜ ਕੇ ਕੜ੍ਹੀ ਬਣੂਗੀ ਨਾ, ਉਨੀ ਜ਼ਿਆਦਾ ਟੇਸਟੀ ਬਣੂਗੀ। ਤੇ ਇਹਨੂੰ ਆਪਾਂ ਨਾ ਐਨ ਖੁੱਲੀ ਰਝਾਵਾਂਗੇ। ਦੇਖੋ ਜੀ, ਆਪਣੀ ਕੜ੍ਹੀ ਨਾ ਮਾਰੋ ਮਾਰ ਰਿੱਝ ਰਹੀ ਹੈ, ਬਿਲਕੁਲ ਵੀ ਨਾ ਬਰਤਨ ਤੋਂ ਬਾਹਰ ਨਹੀਂ ਆਉਂਦੀ ਹੈਗੀ। ਦੇਖੋ ਜੀ, ਹੁਣ ਆਪਣੀ ਕੜ੍ਹੀ ਨਾ ਮਾਰੋ ਮਾਰ ਰਿੱਝ ਰਹੀ ਹੈ।
ਚਲੋ ਜੀ, ਆਪਾਂ ਨੇ ਕੜੀ ਬਣਾ ਲਈ ਹੈ। ਦੇਖੋ ਆਪਣੀ ਕੜੀ ਨਾ ਕਿੰਨੀ ਵਧੀਆ ਨਾ ਕਲਰ ਆਇਆ ਹੈ। ਤੇ ਦੇਖੋ ਆਪਾਂ ਨੇ ਗਾੜੀ ਗਾੜੀ ਕੜੀ ਬਣਾਈ ਹੈ। ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਉਣੇ ਆ। ਤੇ ਦੇਖੋ ਕਿੰਨੀ ਜ਼ਿਆਦਾ ਟੇਸਟੀ ਬਣੀ ਹੈ ਆਪਣੀ ਭੁੱਖਾਂ ਵਾਲੀ ਕੜੀ। ਤੇ ਹੁਣ ਆਪਾਂ ਰੋਟੀ ਖਾਵਾਂਗੇ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਇੱਧਰ ਆਪਾਂ ਨੇ ਨਾ ਸਾਗ ਸਵਾਰ ਕੇ ਨਾ ਹੁਣ ਟਾਪੇ ਦੇ ਵਿੱਚ ਰੱਖ ਲਿਆ ਹੈ। ਇਹਨੂੰ ਹੁਣ ਆਪਾਂ ਨਾ ਸਵੇਰੇ ਨਾ ਸਾਜਰੇ ਮਾਰਨਿੰਗ ਵੇਲੇ ਨਾ ਧੋ ਕੇ ਸੁੱਕਣਾ ਪਾਵਾਂਗੇ, ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਦੇਖੋ ਜੀ, ਦੋਏ ਜਣੀਆਂ ਨਾ ਇੰਨੀਆਂ ਗੱਲਾਂ ਕਰਦੀਆਂ ਨਾ, ਬਹੁਤ ਜ਼ਿਆਦਾ ਗੱਲਾਂ ਕਰਦੀਆਂ ਇਹ ਆਪਸ ਵਿੱਚ। ਜਦ ਮੈਂ ਆ ਜਾਂਦੀ ਆ ਨਾ, ਮੈਂ ਦੰਦ ਕੱਢਣ ਲੱਗ ਜਾਂਦੀ ਆ।
ਸਾਡੀ ਬਣਦੀ ਹੈ ਨਾ, ਤੇਰੀ ਬਣਤੀ ਨਹੀਂ ਹੈ।
ਮਾੜਾ ਜਿਹਾ ਉੱਚੀ ਤਾਂ ਬੋਲ ਪੋ।
ਲੜਾਈ होती है तेरे साथ।
ਕੀ ਗੱਲਾਂ ਕਰਦੀ ਐ?
कह रही है कि मेरे साथ बनती नहीं।
ਕਿਸ ਕੀ, ਰੇਖਾ ਦੀ?
मेरा हाँ, मेरा साथ नहीं बनती।
ਤੁਸੀਂ ਜਾਣੇ, ਮੈਂ ਨਹੀਂ ਭਾਈ ਤੁਹਾਡੀਆਂ ਗੱਲਾਂ ਦੇ ਵਿੱਚ ਬੋਲਦੀ। ਦੇਖੋ ਜੀ, ਚਲੋ ਇੱਧਰ ਆਪਣਾ ਸਾਗ ਦਾ ਕੰਮ ਵੀ ਹੋ ਗਿਆ। ਰੇਖਾ, ਹੁਣ ਐਂ ਕਰੀ, ਇਹਨੂੰ ਇਕੱਠਾ ਕਰਕੇ ਨਾ ਕਿਸੇ ਪਾ ਉਹਦੇ ਵਿੱਚ ਪਾ ਲਾ, ਤਸਲੇ 'ਚ ਪਾ ਲਾ। ਦੇਖੋ ਸਾਡੀ ਰੇਖਾ ਰਾਣੀ ਨਾ ਕੰਮ ਕਰ ਰਹੀ ਹੈ। ਹੈਲੋ।
Bye bye.
ਹੁਣ ਝਾੜੂ ਨਾ ਮਾਰੀ, ਅੱਛਾ? ਮੋਟਾ ਮੋਟਾ ਕੂੜਾ ਬਸ ਇਸ ਤਰ੍ਹਾਂ ਹੀ ਚੱਕ ਲੈ। ਇਹਨੂੰ ਐਂ ਕਰੀ, ਮੱਝਾਂ ਦੇ ਮੂਹਰੇ ਪਾਇਆ ਹੀ ਹੈ, ਮੱਝਾਂ ਖਾ ਲੈਣਗੀਆਂ। ਜਿਹੜੇ ਵਿੱਚ ਸੇਬੇ ਸੂਬੇ ਜੇ ਨਾ, ਉਹ ਬਾਹਰ ਕੱਢ ਦੀ। ਬਸ ਹੁਣ ਤੂੰ ਜਾ ਕੇ ਸਬਜ਼ੀ ਬਣਾ ਲੈ। ਹੈਂ,
ਚੱਲੀ।
ਚੱਲ ਜਾ। ਦੇਖੋ ਜੀ, ਸਾਊ ਬਹੁਤ ਹੈ, ਹਰੇਕ ਕੰਮ ਨੂੰ ਨਾ ਖੁਸ਼ ਹੋ ਕੇ ਕਰਦੀ ਹੈ। ਤੇ ਹੁਣ ਜਾ ਰਹੀ ਆ ਮਟਕ ਮਟਕ।
Bye bye.